ਵਲੰਟੀਅਰ ਨੇ, ਉਹਨਾਂ ਨੇ ਇਕੱਠੇ ਹੋਣਾ ਹੈ ਔਰ 9 ਵਜੇ ਅਸੀਂ ਰਾਈਟ ਟਾਈਮ ਉੱਥੋਂ ਸਟਾਰਟ ਕਰਨੀ ਹੈ। ਇਹ ਸ਼ੁਕਰਾਨਾ ਯਾਤਰਾ ਹੈ ਜਿਹੜੀ, ਇਹ ਜਿਹੜੀ ਵੱਖ-ਵੱਖ ਪੜਾਵਾਂ ਦੇ ਵਿੱਚ ਦੀ ਹੁੰਦੀ ਹੋਈ, ਪਟਿਆਲੇ ਤੋਂ ਚੱਲਦੀ ਹੋਈ ਸਰਹੰਦ, ਸਰਹੰਦ ਤੋਂ ਹੁੰਦੀ ਹੋਈ ਮੰਡੀ ਗੋਬਿੰਦਗੜ੍ਹ, ਖੰਨਾ, ਦੁਰਾਹਾ, ਇਸ ਤਰ੍ਹਾਂ ਨਾਲ ਇਹ ਲੁਧਿਆਣਾ, ਫਿਰ ਲਾਡੋਵਾਲ ਟੋਲ ਟੈਕਸ ਤੇ ਹੁੰਦੀ ਹੋਈ ਫਿਲੌਰ, ਫਗਵਾੜਾ, ਜਲੰਧਰ ਤੇ ਕਰਤਾਰਪੁਰ ਸਾਹਿਬ ਹੁੰਦੇ ਹੋਏ ਇਹ ਜਿਹੜੀ ਯਾਤਰਾ ਹੈ, ਇਹ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਸੀਂ ਜਾ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਨਵਾਵਾਂਗੇ, ਉੱਥੇ ਮੱਥਾ ਟੇਕਾਂਗੇ। ਉਸ ਤੋਂ ਬਾਅਦ ਚੋਂ ਅਸੀਂ ਫਿਰ ਪਾਵਨ ਸਥਾਨ ਦੁਰਗਿਆਣਾ ਮੰਦਿਰ ਵਿਖੇ ਨਤਮਸਤਕ ਹੋਵਾਂਗੇ, ਮੱਥਾ ਟੇਕਾਂਗੇ। ਉਸ ਤੋਂ ਬਾਅਦ ਚੋਂ ਅਸੀਂ ਫਿਰ ਭਗਵਾਨ ਵਾਲਮੀਕੀ ਜੀ ਦਾ ਸਥਾਨ ਰਾਮ ਤੀਰਥ ਵਿਖੇ ਉੱਥੇ ਮੱਥਾ ਟੇਕਾਂਗੇ, ਨਤਮਸਤਕ ਹੋਵਾਂਗੇ। ਇਹ ਜਿਹੜੀ ਸ਼ੁਕਰਾਨਾ ਯਾਤਰਾ ਕੀਤੀ ਜਾ ਰਹੀ ਹੈ, ਇਹਦਾ ਮੁੱਖ ਕਾਰਨ ਹੈ ਕਿ ਜੋ ਦੋ ਬਹੁਤ ਵੱਡੀਆਂ ਉਪਲਬਧੀਆਂ ਜੋ ਕਿ ਹੋਈਆਂ ਨੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਅੰਦਰ ਜੋ ਹੋਈਆਂ, ਜਿਹਦੇ ਵਿੱਚ ਸਭ ਤੋਂ ਵੱਡੀ ਉਪਲਬਧੀ ਜਿਹੜੀ ਅਸੀਂ ਗਿਣਦੇ ਹਾਂ ਉਹ ਇਹ ਹੈ ਕਿ ਸਾਡੇ ਜੋ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇਸ ਸਮੇਂ ਪਾਰਟੀ ਹਾਈ ਕਮਾਂਡ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਔਰ ਜੋ ਸਾਡੇ ਦੋ ਪ੍ਰਧਾਨ ਨਿਯੁਕਤ ਕੀਤੇ ਨੇ, ਜਿਹਦੇ ਚ ਪਾਰਟੀ ਦੇ ਪ੍ਰਧਾਨ ਵਜੋਂ ਸਾਡੇ ਸਤਿਕਾਰਯੋਗ ਸ਼੍ਰੀ ਅਮਨ ਅਰੋੜਾ ਜੀ ਨੂੰ ਨਿਯੁਕਤ ਕੀਤਾ ਗਿਆ ਹੈ ਔਰ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਦੀ ਤੌਰ ਤੇ ਸ਼੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਨਿਯੁਕਤ ਕੀਤਾ ਹੈ। ਤੇ ਉਹਨਾਂ ਨੇ ਵਲੰਟੀਅਰਾਂ ਦੇ ਵਿੱਚ ਉਤਸ਼ਾਹ ਨੂੰ ਦੇਖਦੇ ਹੋਏ ਵਲੰਟੀਅਰਾਂ ਨੇ ਇਹ ਫਿਰ ਫੈਸਲਾ ਕੀਤਾ ਕਿ ਆਪਾਂ ਇਕੱਠੇ ਹੋ ਕੇ ਇੱਕ ਤਾਂ ਸ਼ੁਕਰਾਨਾ ਕਰਕੇ ਆਣਾ, ਦੂਸਰਾ ਇਹਦਾ ਬਹੁਤ ਵੱਡਾ ਸ਼ੁਕਰਾਨਾ ਕਰਨ ਦਾ ਕਾਰਨ ਇਹ ਵੀ ਹੈ ਕਿ ਜੋ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੇ ਅੰਦਰ 4 ਬਾਈ ਇਲੈਕਸ਼ਨ ਹੋਈਆਂ ਸੀਗੀਆਂ, ਜਿਹਦੇ ਵਿੱਚੋਂ ਡੇਰਾ ਬਾਬਾ ਨਾਨਕ ਵਿਖੇ ਹੋਈ ਸੀ ਤੇ ਚੱਬੇਵਾਲ ਵਿਖੇ ਹੋਈ ਸੀਗੀ ਤੇ ਨਾਲ ਬਰਨਾਲਾ ਵਿਖੇ ਹੋਈ ਸੀ ਤੇ ਨਾਲ ਇੱਕ ਜਿਹੜੀ ਇਲੈਕਸ਼ਨ ਹੋਈ ਸੀ ਗਿੱਦੜਬਾਹਾ ਵਿਖੇ ਹੋਈ ਸੀ। ਇਹਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਬੜੀ ਭਾਰੀ ਬਹੁਮਤ ਦੇ ਵਿੱਚ ਅਸੀਂ ਚਾਰਾਂ ਤੋਂ ਜਿਹੜੀਆਂ 3 ਸੀਟਾਂ ਨੇ ਉਹ ਜਿੱਤੇ ਹੈ ਤੇ ਜਿਹਦੇ ਵਜੋਂ ਅਸੀਂ ਉਸ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ ਸ਼ੁਕਰਾਨਾ ਕਰਨਾ ਚਾਹੁੰਦੇ ਹਾਂ। ਔਰ ਜਿੱਥੇ ਮੈਂ ਪਰਮਾਤਮਾ ਦਾ ਅਸੀਂ ਸ਼ੁਕਰਾਨਾ ਕਰਨ ਲਈ ਜਾਣਾ ਹੈ, ਉੱਥੇ ਮੈਂ ਹੱਥ ਜੋੜ ਕੇ ਨਿਮਰਤਾ ਸਹਿਤ ਪੂਰੇ ਪੰਜਾਬ ਵਾਸੀਆਂ ਦਾ, ਪੰਜਾਬੀਆਂ ਦਾ ਵੀ ਸ਼ੁਕਰਾਨਾ ਕਰਦਾ ਹਾਂ, ਕਿਉਂਕਿ ਸੰਗਤ ਹੁੰਦੀ ਹੈ ਜਿਹੜੀ ਉਹ ਗੁਰੂ ਦਾ ਰੂਪ ਹੁੰਦੀ ਹੈ ਤੇ ਸੰਗਤ ਨੇ ਹੀ ਇਹ ਕਿਰਪਾ ਕੀਤੀ ਹੈ ਕਿ ਜਿਹੜੀ ਐਡੀ ਵੱਡੀ ਬਹੁਮਤ ਦੇ ਵਿੱਚ ਆਮ ਆਦਮੀ ਪਾਰਟੀ ਦੇ ਜੋ ਪਿਛਲੇ ਕੀਤੇ ਕੰਮਾਂ ਨੂੰ ਦੇਖਦੇ ਹੋਏ 2.75 ਸਾਲ ਦੀ ਜੋ ਸਰਕਾਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਚੱਲ ਰਹੀ ਹੈ, ਉਸ ਦੇ ਕੀਤੇ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਨੇ ਇਹ ਬਹੁਤ ਵੱਡਾ ਫਤਵਾ ਜਾਰੀ ਕੀਤਾ। ਔਰ ਜਿਹੜੇ ਲੋਕ ਹੰਕਾਰ ਕਰਦੇ ਸੀ, ਜਿਹੜੇ ਲੋਕ ਸੋਚਦੇ ਸੀ ਕਿ ਖੌਰੇ ਸਿਆਸਤ ਦਾ ਸੂਰਜ ਸਾਡੇ ਘਰਾਂ ਚੋਂ ਚੜੂਗਾ, ਉਹ ਲੋਕ ਉਹਨਾਂ ਨੂੰ ਸੰਗਤ ਨੇ ਇਹ ਦੱਸ ਦਿੱਤਾ ਕਿ ਨਹੀਂ, ਇਸ ਤਰ੍ਹਾਂ ਦਾ ਕੁਛ ਨਹੀਂ, ਆਮ ਘਰਾਂ ਦੇ ਧੀਆਂ ਪੁੱਤ ਵੀ ਇਸ ਕੁਰਸੀਆਂ ਦੇ ਉੱਤੇ ਆ ਕੇ ਬੈਠ ਸਕਦੇ ਨੇ। ਸੋ ਬਹੁਤ ਵੱਡੀ ਭਾਰੀ ਬਹੁਮਤ ਦੇ ਨਾਲ ਜਿਹੜੀ ਇਹ ਜਿੱਤ ਹੋਈ ਹੈ ਤੇ ਸਾਡੇ ਜਿਹੜੇ ਸਤਿਕਾਰਯੋਗ ਸ਼੍ਰੀ ਅਮਨ ਅਰੋੜਾ ਜੀ ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਜੋ ਐਡੀ ਵੱਡੀ ਨਿਯੁਕਤੀਆਂ ਮਿਲੀਆਂ, ਉਹਦੇ ਸੰਬੰਧ 'ਚ ਇਹ ਸ਼ੁਕਰਾਨਾ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਹੈ। ਵਲੰਟੀਅਰਾਂ 'ਚ ਬਹੁਤ ਵੱਡਾ ਉਤਸ਼ਾਹ ਹੈ ਔਰ ਮੈਂ ਮੀਡੀਆ ਦੇ ਮਾਧਿਅਮ ਦੇ ਨਾਲ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਸ਼ੁਕਰਾਨਾ ਯਾਤਰਾ ਦੇ ਵਿੱਚ ਆਪਣੀ ਹਾਜ਼ਰੀ ਭਰ ਕੇ ਆਓ, ਆਪਾਂ ਰਲ ਮਿਲ ਕੇ ਸਭ ਜਾ ਕੇ ਆਪਣੇ ਗੁਰੂ ਮਹਾਰਾਜ ਦਾ ਉੱਥੇ ਸਾਰੇ ਜਣੇ ਧੰਨਵਾਦ ਵੀ ਕਰਕੇ ਆਈਏ। ਬਹੁਤ ਬਹੁਤ ਧੰਨਵਾਦ।
ਇਹ ਇੱਕੋ ਦਿਨ 'ਚ ਹੀ ਹੋਏਗੀ ਜਾਂ ਮਤਲਬ ਕੱਲ੍ਹ ਨੂੰ ਸ਼ੁਰੂ ਹੋ ਕੇ ਖਤਮ ਕਿਸੇ ਹੋਰ ਦਿਨ ਹੋਣੀ ਹੈ? ਇਹ ਇੱਕੋ ਦਿਨ 'ਚ ਹੀ ਸਮਾਪਤ ਹੋਏਗੀ?
ਇਹ ਇੱਕੋ ਦਿਨ ਚ ਅਸੀਂ ਸਵੇਰੇ 9 ਵਜੇ ਸਟਾਰਟ ਕਰਨੀ ਹੈ ਰਾਈਟ ਟਾਈਮ ਤੇ, ਤੇ ਸ਼ਾਮ ਨੂੰ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ 7 ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਜਿਹੜੀ ਇਹ ਯਾਤਰਾ ਇਹ ਆਪਣੀ ਸੰਪੰਨ ਕਰ ਦਈਏ।
ਸਾਵੰਤ ਸਾਹਿਬ, ਇਹਦੇ ਵਿੱਚ ਸਿਰਫ ਵੋਲੰਟੀਅਰਸ ਹੋਣਗੇ ਤੇ ਸੀਨੀਅਰ ਲੀਡਰਸ ਕਿਹੜੇ ਕਿਹੜੇ ਪਹੁੰਚਣਗੇ ਆਮ ਆਦਮੀ ਪਾਰਟੀ ਦੇ? ਸਾਰੇ ਲੀਡਰਸ ਇਸ ਯਾਤਰਾ ਵਿੱਚ
ਬਿਲਕੁਲ, ਵੱਖ-ਵੱਖ ਪੜਾਵਾਂ ਦੇ ਉੱਤੇ ਸਾਡੇ ਸਾਰੇ ਜਿਹੜੇ ਸੀਨੀਅਰ ਲੀਡਰਸ਼ਿਪ ਹੈ ਉਹ ਉੱਥੇ ਹੋਊਗੀ ਔਰ ਇਹ ਜਿਹੜੀ ਯਾਤਰਾ ਹੈ, ਇਸ ਯਾਤਰਾ ਦੇ ਵਿੱਚ ਸਾਰੇ ਆਪੋ ਆਪਣੀ ਜ਼ਿੰਮੇਵਾਰੀ ਹੈ ਉਹ ਜਿਹੜੀ ਬਾਖੂਬੀ ਨਿਭਾਉਣਗੇ।
ਸਾਵੰਤ ਸਾਹਿਬ, ਇਹਦੇ 'ਚ ਇੱਕ ਦਿੱਲੀ ਦਾ ਵੀ ਪਾਰਟੀਸਪੇਸ਼ਨ ਹੈ ਕੋਈ ਹਾਈ ਕਮਾਂਡ ਵੱਲੋਂ?
ਦੇਖੋ, ਪਾਰਟੀ ਹਾਈ ਕਮਾਂਡ ਦਾ ਤਾਂ ਸਦਾ ਹੀ ਆਸ਼ੀਰਵਾਦ ਹੈ ਤੇ ਨਿਰੋਲ ਇਹ ਜਿਹੜੀ ਪੰਜਾਬ ਦੇ ਸਾਡੇ ਵਲੰਟੀਅਰ ਨੇ, ਉਹਨਾਂ ਦੇ ਵਿੱਚ ਉਤਸ਼ਾਹ ਹੈ ਤੇ ਉਹ ਯਾਤਰਾ ਕੱਢ ਰਹੇ ਨੇ।
ਸੀਐਮ ਸਾਹਿਬ ਜਾਣਗੇ ਜੀ?
ਬਿਲਕੁਲ, ਅਗਰ ਸੀਐਮ ਸਾਹਿਬ ਕੋਲ ਸਮਾਂ ਹੋਊਗਾ ਤਾਂ 100% ਸੀਐਮ ਸਾਹਿਬ ਆ ਕੇ ਉੱਥੇ ਹਾਜ਼ਰੀ ਲਗਵਾਉਣਗੇ, ਕਿਉਂਕਿ ਵੱਖ-ਵੱਖ ਕੰਮਾਂ ਦੇ ਵਿੱਚ ਇਸ ਸਮੇਂ ਸੀਐਮ ਸਾਹਿਬ ਜਿਵੇਂ ਮਸਰੂਫ ਨੇ, ਤਾਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ, ਸਮਾਂ ਦੇਖ ਕੇ ਸੀਐਮ ਸਾਹਿਬ ਜ਼ਰੂਰ ਹਾਜ਼ਰੀ ਭਰਨਗੇ।
ਠੀਕ ਹੈ।
ਧੰਨਵਾਦ, thank you.